ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਹੁਣ ਵੀਡੀਓ ਲੈ ਕੇ ਆਏ ਆ। ਇਹ ਬਹੁਤ ਹੀ ਇੰਟਰਸਟਿੰਗ ਵੀਡੀਓ ਹੋਣ ਵਾਲੀ ਆ। ਆਪਾਂ ਇਸ ਟੌਪਿਕ ਤੇ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਵਾ ਤੇ ਅੱਜ ਫਿਰ ਇੱਕ ਨਵੀਂ ਵੀਡੀਓ ਉਹਨਾਂ ਬਾਰੇ ਹੀ ਲੈ ਕੇ ਆਏ ਆ, Mr and Mrs Devgan ਦੇ ਬਾਰੇ, ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਹੀ ਆ, ਦੇਵ, ਮਿੰਦੋ, ਅਮਰਦੀਪ ਬਾਰੇ। ਪਰ ਅੱਜ ਆਪਾਂ ਇੱਕ ਡਿਫਰੈਂਟ ਵੀਡੀਓ ਲੈ ਕੇ ਆਏ ਆ। ਪਹਿਲਾਂ ਉਹਨਾਂ ਬਾਰੇ ਇੰਟਰੋ ਸੀਗੀਆਂ, ਮਤਲਬ ਕਿ ਉਹ ਕਿੰਨੀ ਕਮਾਈ ਵਗੈਰਾ ਕਰਦੇ ਆ, ਇਦਾਂ ਦੀਆਂ ਵੀਡੀਓ ਸੀ। ਇਹ ਬਿਲਕੁਲ ਉਲਟ ਵੀਡੀਓ ਹੈ ਕਿ ਉਹ ਇਹਦੇ ਸਭ ਕੁਝ ਫੈਮਿਲੀ ਦੇ ਨਾਲ, ਆਪਣੇ ਕੰਮ ਦੇ ਨਾਲ, ਬੱਚਿਆਂ ਦੇ ਨਾਲ, ਵੈਬ ਸੀਰੀਜ਼ ਜਿਹਨੂੰ ਸ਼ੂਟ ਕਰ ਉਹਦੇ ਨਾਲ ਕਿਵੇਂ ਹੈਂਡਲ ਕਰਦੇ ਆ ਸਾਰਾ ਕੁਝ। ਅੱਜ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਜ਼ਿਆਦਾ ਟਾਈਮ ਨਾ ਵੇਸਟ ਕੀਤੇ, ਆਪਾਂ ਚਲੋ ਸ਼ੁਰੂ ਕਰਦੇ ਹਾਂ। ਜੇ ਆਪਾਂ ਉਹਨਾਂ ਦੀ ਫੈਮਿਲੀ ਦੇ ਬਾਰੇ ਗੱਲ ਕਰੀਏ, ਉਹਨਾਂ ਦੀ ਫੈਮਿਲੀ ਇੱਕ ਜੁਆਇੰਟ ਫੈਮਿਲੀ ਆ। ਉਹ ਖੁਦ ਹੀ ਆਪਣੇ ਆਪ ਸਾਰਾ ਕੁਝ ਹੈਂਡਲ ਕਰਦੇ ਆ। ਜੇ ਆਪਾਂ ਸ਼ੂਟਿੰਗ ਦੀ ਗੱਲ ਕਰੀਏ, ਉਹ ਸ਼ੂਟ ਵੀ ਆਪਣੇ ਆਪ ਹੀ ਕਰਦੇ ਆ ਤੇ ਉਸ ਨੂੰ ਰਾਈਟ ਲਿਖਦੇ ਵੀ ਉਹ ਆਪ ਆ ਵੀ ਆਪਾਂ ਕਿਹੜੀ ਕਹਾਣੀ ਅੱਗੇ ਬਣਾਉਣੀ ਆ। ਉਸ ਨੂੰ ਲਿਖਦੇ ਵੀ ਆਪ ਆ, ਸ਼ੂਟ ਵੀ ਆਪ ਕਰਦੇ ਆ, ਐਡਿਟ ਵੀ ਆਪਣੇ ਆਪ ਕਰਦੇ ਆ ਤੇ ਅਪਲੋਡ ਵੀ ਆਪ ਕਰਦੇ ਆ ਤੇ ਮੇਨ ਪੁਆਇੰਟ ਮਿਊਜ਼ਿਕ ਵੀ ਆਪਦਾ ਹੀ ਹੁੰਦਾ ਉਹਨਾਂ ਦਾ। ਉਹਨਾਂ ਨੂੰ ਮਤਲਬ ਕਿ ਟੈਕਨੀਕਲ ਦੀ ਬਹੁਤ ਸਾਰੀ ਨੌਲੇਜ ਆ, ਜਿਸ ਨਾਲ ਉਹ ਇਹ ਸਾਰਾ ਪ੍ਰੋਸੈਸ ਕਰਦੇ ਆ। ਐਡੀਟਿੰਗ, ਮਿਊਜ਼ਿਕ, ਰਾਈਟਿੰਗ, ਸਾਰੀ ਟੈਕਨੀਕਲ ਉਹਨਾਂ ਨੂੰ ਜਾਂਚ ਹੈਗੀ ਆ। ਉਹਨਾਂ ਦੇ ਪਰਿਵਾਰ ਨੂੰ ਮਤਲਬ ਕਿ ਫੈਮਿਲੀ ਦੀ ਹੀ ਬਹੁਤ ਸਪੋਰਟ ਆ। ਉਹ ਇੱਕ ਦੂਜੇ ਦੀ ਫੁੱਲ ਸਪੋਰਟ ਕਰਦੇ ਆ। ਜਿਸ ਤਰ੍ਹਾਂ ਲਾ ਲਓ ਉਹਨਾਂ ਦੇ ਘਰ ਵਿੱਚ ਬੱਚੇ ਆ, ਮਾਤਾ ਪਿਤਾ ਨੂੰ ਪਹਿਲਾਂ ਆਪਣੇ ਬੱਚਿਆਂ ਦੀ ਹੀ ਟੈਨਸ਼ਨ ਹੁੰਦੀ ਹੈ ਕਿ ਬੱਚਿਆਂ ਨੂੰ ਵੀ ਹੈਂਡਲ ਕਰਨਾ, ਨਾਲ ਨਾਲ ਕੰਮ ਕਰਨਾ ਵਾ, ਪਰ ਉਹ ਇਸ ਨੂੰ ਬਹੁਤ ਹੀ ਅੱਛੀ ਤਰ੍ਹਾਂ ਉਹਨੂੰ ਹੈਂਡਲ ਕਰ ਰਹੇ ਆ। ਤੁਸੀਂ ਮੰਨ ਲਓ ਜੇ ਮਿੰਦੋ ਦਾ ਸ਼ੂਟ ਹੁੰਦਾ ਤਾਂ ਉਸਦੇ ਮੰਮੀ, ਮਤਲਬ ਕਿ ਉਸਦੀ ਸੱਸ ਉਹਨੂੰ ਬੱਚਿਆਂ ਨੂੰ ਸਾਂਭ ਲੈਂਦੇ ਆ। ਜੇਕਰ ਉਹਦੀ ਮੰਮੀ ਦਾ ਸੀਨ ਹੁੰਦਾ ਤਾਂ ਮਿੰਦੋ ਸਾਂਭ ਲੈਂਦੀ ਆ। ਜੇਕਰ ਉਹਨਾਂ ਦੋਨਾਂ ਦਾ ਹੀ ਸ਼ੂਟ ਹੁੰਦਾ ਤਾਂ ਮਨਪ੍ਰੀਤ ਸਾਂਭ ਲੈਂਦੀ ਆ। ਜੇਕਰ ਉਹਨਾਂ ਤਿੰਨਾਂ ਦਾ ਸ਼ੂਟ ਹੁੰਦਾ ਤਾਂ ਅਮਨ ਸਾਂਭ ਲੈਂਦਾ। ਉਹਨਾਂ ਦੇ ਪੂਰੇ ਫੈਮਿਲੀ ਦੇ ਵਿੱਚ ਇੱਕ ਏਕਾ ਵਾ। ਉਹਨਾਂ ਨੂੰ ਪਤਾ ਵੀ ਅਸੀਂ ਇਹ ਕੰਮ ਕਰਨਾ ਤਾਂ ਬੱਚਿਆਂ ਨੂੰ ਹੈਂਡਲ ਕਰਨਾ ਹੀ ਪੈਣਾ ਵਾ। ਸੋ ਉਹਨਾਂ ਦੇ ਘਰ ਵਿੱਚ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਆ, ਕਿਉਂਕਿ ਬੱਚਿਆਂ ਨੂੰ ਵੀ ਉਹ ਫੁੱਲ ਟਾਈਮ ਦਿੰਦੇ ਆ ਤੇ ਆਪਣੇ ਕੰਮ ਨੂੰ ਵੀ ਫੁੱਲ ਟਾਈਮ ਦਿੰਦੇ ਆ। ਤੇ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਫੈਕਟਰੀ ਬਾਰੇ, ਉਹਨਾਂ ਦੀ ਲੇਬਰ ਲੱਗੀ ਹੋਈ ਆ ਤੇ ਉਹਨਾਂ ਦਾ ਪੂਰਾ ਧਿਆਨ ਫੈਕਟਰੀ ਵੱਲ ਵੀ ਉਹਨਾਂ ਦਾ ਪੂਰਾ ਧਿਆਨ ਹੁੰਦਾ ਤੇ ਪੂਰਾ ਧਿਆਨ ਸ਼ੂਟ ਵੱਲ ਵੀ ਹੁੰਦਾ ਤੇ ਪੂਰਾ ਧਿਆਨ ਬੱਚਿਆਂ ਦੇ ਵੱਲ ਵੀ ਹੁੰਦਾ। ਉਹ ਸਾਰੇ ਕੰਮ ਮਤਲਬ ਬਹੁਤ ਅੱਛੀ ਤਰ੍ਹਾਂ ਹੈਂਡਲ ਕਰਦੇ ਆ। ਉਹ ਪੂਰੀ ਪਰਿਵਾਰ ਦਾ ਇਹ ਮੰਨਣਾ ਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਰੇ ਪਰਿਵਾਰ ਵਿੱਚ ਏਕਤਾ ਹੋਵੇ ਤਾਂ ਆਪਾਂ ਬਹੁਤ ਉਚਾਈਆਂ ਤੇ ਜਾ ਸਕਦੇ ਹਾਂ ਤੇ ਉਹ ਗਏ ਵੀ ਆ। ਇਹ ਮਿਸਾਲ ਆ ਉਹ। ਆਪਾਂ ਸਾਰਿਆਂ ਨੂੰ ਵੀ ਇਦਾਂ ਹੀ ਇਕਜੁੱਟ ਬਣ ਕੇ ਰਹਿਣਾ ਚਾਹੀਦਾ ਹੈ ਤੇ ਬਹੁਤ ਵਧੀਆ ਮੈਸੇਜ ਦਿੰਦੇ ਆ, ਫੈਮਲੀਆਂ ਨੂੰ ਜੋੜਨ ਬਾਰੇ ਮੈਸੇਜ ਦਿੰਦੇ ਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟ ਜ਼ਰੂਰ ਕਰਿਓ ਜੀ ਨੈਕਸਟ ਵੀਡੀਓ ਕਿਹੜੇ ਪਾਰਟ ਤੇ ਲੈ ਕੇ ਆਈਏ ਆਪਾਂ।